ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਜਿੱਦਾਂ ਤੁਹਾਨੂੰ ਪਤਾ ਹੀ ਹੈ ਕਿ 29 ਤਰੀਕ ਤੋਂ ਲਗਾਤਾਰ ਧੂਸੀ ਬੰਨ੍ਹ ਦੌਦਪੁਰ 23 ਨੰਬਰ ਬੁਰਜੀ ਤੇ ਜਦੋਂ ਢਾਹ ਲੱਗੀ ਤਾਂ ਉਸ ਦੀਆਂ ਖਬਰਾਂ ਸੋਸ਼ਲ ਮੀਡੀਆ ਤੇ ਪ੍ਰਕਾਸ਼ਿਤ ਹੋਈਆਂ, ਜਿਸ ਦੀ ਮਦਦ ਦੇ ਵਿੱਚ ਆਲ ਪੰਜਾਬ, ਪੰਜਾਬ ਦੇ ਕੋਨੇ-ਕੋਨੇ ਚੋਂ ਸੰਗਤਾਂ ਆਈਆਂ ਤੇ ਆ ਕੇ ਉਹਨਾਂ ਨੇ ਇਸ ਬੰਨ੍ਹ ਦੀ ਢਾਹ ਨੂੰ ਰੋਕਿਆ ਤੇ ਆਪ ਮੁਹਾਰੇ ਵੀ ਮਦਦ ਕੀਤੀ ਤੇ ਸਾਡੇ ਤੱਕ ਲੰਗਰ ਵੀ ਪਹੁੰਚਾਇਆ। ਤੇ ਸਾਡੇ ਚਮਕੌਰ ਸਾਹਿਬ ਹਲਕੇ ਦੇ ਵਿੱਚੋਂ, ਬੇਲਾ ਦੇ ਇਲਾਕੇ ਦੇ ਵਿੱਚੋਂ, ਸਾਰੇ ਪਿੰਡਾਂ ਦੇ ਵਿੱਚੋਂ ਸਾਡੇ ਤੱਕ ਸਿੱਧਾ ਵੀ ਪਹੁੰਚਿਆ, ਲੰਗਰ ਵੀ ਪਹੁੰਚਿਆ। ਤੇ ਉਸ ਵਿਸ਼ੇ ਦੇ ਵਿੱਚ ਅੱਜ ਸਾਡੇ ਜਿਹੜੇ ਪਿੰਡ ਦੇ ਮੋਹਤਬਰ ਸਨ, ਪੰਚਾਇਤ ਹੈ, ਪੰਚਾਇਤ ਮੈਂਬਰ ਹੈ ਤੇ ਸਾਡੇ ਜਿੰਨੇ ਵੀ ਮੋਹਤਬਰ ਹਨ, ਇੱਥੇ ਅੱਜ ਧੰਨਵਾਦ ਕਰਨ ਦੇ ਵਿਸ਼ੇ ਵਿੱਚ ਇਹ ਵੀਡੀਓ ਬਣਨ ਜਾ ਰਹੀ ਹੈ ਜੀ। ਸੋ ਅੱਜ ਆਪਣੇ ਆਪਣੇ ਜਿਹੜੇ ਵਿਚਾਰ ਆ, ਉਹ ਸਾਰੇ ਪ੍ਰਗਟ ਕਰਨਗੇ।
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਆਪ ਸਭ ਨੂੰ ਪਤਾ ਵੀ 29 ਤਰੀਕ ਤੋਂ ਜੋ ਸਤਲੁਜ ਦਰਿਆ ਦੇ ਬੰਨ੍ਹ ਤੇ ਖਾਰ ਪੈਣੀ ਸ਼ੁਰੂ ਹੋ ਗਈ ਸੀ। ਸੋ ਇਲਾਕੇ ਦੀਆਂ ਸਾਰੀਆਂ ਸੰਗਤਾਂ ਨੇ ਦੂਰੋਂ ਤੋਂ ਆ ਕੇ ਮਿੱਟੀ ਦੀ ਸੇਵਾ ਕਰੀ ਆ, ਥੈਲਿਆਂ ਦੀ ਸੇਵਾ ਕਰੀ ਆ ਤੇ ਲੰਗਰਾਂ ਦੀ ਸੇਵਾ ਕਰੀ ਆ। ਜਿਵੇਂ ਵੀ ਤੁਹਾਨੂੰ ਪਹਿਲਾਂ ਵੀ ਦੱਸਿਆ ਸੀ ਵੀ ਬੱਚਿਆਂ ਤੋਂ ਲੈ ਕੇ ਬਜ਼ੁਰਗਾਂ ਨੇ, ਸਾਡੀਆਂ ਬੀਬੀਆਂ, ਸਾਡੀਆਂ ਭੈਣਾਂ ਨੇ, ਸਾਡੇ ਵੀਰਾਂ ਨੇ ਬੜੇ ਖੁੱਲ੍ਹੇ ਦਿਲ ਨਾਲ ਸੇਵਾ ਕਰੀ ਆ। ਲੰਗਰ ਅਸੀਂ ਇੱਥੇ ਆਪਣੇ ਬੇਲੇ ਬੱਸ ਸਟੈਂਡ ਦੇ ਵਿੱਚ ਸ਼ੁਰੂ ਕਰਿਆ ਹੋਇਆ ਸੀਗਾ। ਸਾਡੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ, ਸਾਡੇ NRI ਭਰਾਵਾਂ ਦੇ ਸਹਿਯੋਗ ਦੇ ਨਾਲ, ਸਾਡੇ ਹੋਰ ਜਿਹੜੇ ਬਾਹਰੋਂ ਆ ਕੇ ਜਿਨ੍ਹਾਂ ਨੇ ਲੰਗਰ ਵਾਸਤੇ ਸੇਵਾ ਦਿੱਤੀ ਆ, ਸਾਰਿਆਂ ਨੇ ਬਲਕਿ ਬਹੁਤ ਹੀ ਖੁੱਲ੍ਹੇ ਦਿਲ ਦੇ ਨਾਲ ਲੰਗਰ ਦੀ ਸੇਵਾ ਕਰੀ ਆ। ਸੋ ਅੱਜ ਜਿਵੇਂ ਸਾਡੇ ਜਿਹੜੀ ਆਪਣੀ ਕਮੇਟੀ ਦੇ ਮੈਂਬਰ ਆ, ਸਤਲੁਜ ਆਪਣੇ ਦਰਿਆ ਦੇ ਬੰਨ੍ਹ ਤੇ ਬੈਠੇ ਆ, ਜਿਵੇਂ ਜਿਵੇਂ ਉਹਨਾਂ ਨੇ ਦੱਸਿਆ ਵੀ ਹੁਣ ਜਿਹੜੀ ਮਿੱਟੀ ਦੀ ਸੇਵਾ ਅੱਜ ਬੰਦ ਕਰ ਦਿੱਤੀ ਆ। ਅੱਜ ਮਿੱਟੀ ਦੀ ਜਿਹੜੀ ਸੇਵਾ ਉਹ ਬੰਦ ਕਰ ਦਿੱਤੀ ਹੈ, ਕਿਉਂਕਿ ਸਤਲੁਜ ਦਰਿਆ ਦੇ ਬੰਨ੍ਹ ਤੇ ਮਿੱਟੀ ਬਹੁਤ ਇਕੱਠੀ ਹੋ ਗਈ। ਸੋ ਹੁਣ ਉੱਥੇ ਲੋੜ ਹੈ ਮੈਨ ਪਾਵਰ ਦੀ, ਕਿਉਂਕਿ ਜਿਹੜੀ ਮਿੱਟੀ ਪਈ ਉਹ ਥੈਲਿਆਂ ਦੇ ਵਿੱਚ ਪਾ ਕੇ ਉਸੇ ਤਰੀਕੇ ਦੇ ਨਾਲ ਸਤਲੁਜ ਬੰਨ੍ਹ ਦੇ ਨਾਲ ਨਾਲ ਲਾਉਣੀ ਸ਼ੁਰੂ ਕਰ ਦੇਣੀ ਆ। ਸੋ ਅੱਜ ਜੋ ਲੰਗਰ ਸੀਗਾ ਲਾਇਆ ਹੋਇਆ, ਸਾਰੇ ਇਲਾਕੇ ਦੇ ਸਹਿਯੋਗ ਨਾਲ, ਸਾਡੇ ਪਿੰਡ ਦੇ ਸਹਿਯੋਗ ਨਾਲ, ਜਿਸ ਜਿਸ ਨੇ ਵੀ ਸਾਡੀ ਇੰਨੀ ਮਦਦ ਕੀਤੀ ਹੈ, ਹੁਣ ਅਸੀਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਵੀ ਆਪਣੇ ਕੀਮਤੀ ਖਜ਼ਾਨੇ ਦੇ ਵਿੱਚੋਂ ਮਾਇਆ ਦਿੱਤੀ ਆ, ਸਾਨੂੰ ਰਾਸ਼ਨ ਦਿੱਤਾ ਹੈ, ਸਿੱਧਾ ਦਿੱਤਾ ਹੈ। ਮਤਲਬ ਕਿ ਸਾਨੂੰ ਤਾਂ ਇਹ ਨਹੀਂ ਪਤਾ ਲੱਗਿਆ ਵੀ ਲੰਗਰ ਕਿੱਥੋਂ ਕਿੱਥੋਂ ਸਾਡੇ ਕੋਲ ਰਾਸ਼ਨ ਪਹੁੰਚਦਾ ਰਿਹਾ। ਸੋ ਸਾਰੇ ਪਿੰਡ ਵਾਸੀ ਖੜ੍ਹੇ ਆ ਤੇ ਸਾਡੇ ਮਾਰਕੀਟ ਕਮੇਟੀ, ਮਾਰਕੀਟ ਦੇ ਜਿੰਨੇ ਵੀ ਸਾਡੇ ਵੀਰ ਖੜ੍ਹੇ ਆ, ਅਸੀਂ ਆਪਣੇ ਦਿਲ ਤੋਂ, ਦਿਲ ਦੀਆਂ ਗਹਿਰਾਈਆਂ ਤੋਂ ਸਾਰਿਆਂ ਦਾ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ।
ਤੇ ਸਾਡੇ ਬੇਲਾ ਪਿੰਡ ਦੇ ਸਰਪੰਚ ਸਾਹਿਬ ਜਤਿੰਦਰਪਾਲ ਸਿੰਘ ਜੀ ਵੀ ਆਪਣੇ ਵਿਚਾਰ ਪ੍ਰਗਟ ਕਰਨਗੇ ਜੀ।
ਸਭ ਤੋਂ ਪਹਿਲਾਂ ਸਾਰਿਆਂ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤੇ ਮੈਂ ਸਾਰੇ ਪੰਜਾਬ ਦਾ ਹੀ ਧੰਨਵਾਦ ਕਰਨਾ ਚਾਹੂੰਗਾ, ਕਿਉਂਕਿ ਜਿਹੜੇ ਸਾਡੇ ਇਲਾਕੇ ਦੇ ਵਿੱਚ ਦੌਦਪੁਰ ਦੇ ਕੋਲ ਤੇ ਸਾਰੰਗਪੁਰ ਦੇ ਕੋਲ ਦੋ ਜਗ੍ਹਾ ਦਰਿਆ ਦੇ ਵਿੱਚ ਜਿਹੜੀ ਢਾਹ ਲੱਗੀ ਸੀਗੀ, ਤੇ ਜਿੱਥੇ ਅਸੀਂ ਜਦੋਂ ਉੱਥੇ ਪਹੁੰਚੇ ਤੇ ਦੇਖਿਆ ਵੀ ਲਗਭਗ ਹਰੇਕ ਜ਼ਿਲ੍ਹੇ ਤੋਂ, ਪੂਰੇ ਪੰਜਾਬ ਤੋਂ ਉੱਥੇ ਬੰਦੇ ਆਪ ਪਹੁੰਚੇ ਹੋਏ ਸੀਗੇ। ਤੇ ਜਦੋਂ ਅਸੀਂ ਆਉਂਦੇ ਆਉਂਦੇ ਗੱਲਾਂ ਬਾਤਾਂ ਕਰਦੇ ਸੀਗੇ ਮੁੰਡਿਆਂ ਦੇ ਨਾਲ, ਤਾਂ ਇਹ ਵੀ ਪਤਾ ਲੱਗਦਾ ਸੀ ਕੋਈ ਲੋਕ ਨਾ ਸੋਸ਼ਲ ਮੀਡੀਆ ਦੇ ਉੱਤੇ ਦੇਖ ਕੇ ਵੀ ਹਾਂ ਹੁਣ ਸਾਡੇ ਮਤਲਬ ਕਿ ਇੱਥੇ ਇਹ ਚੀਜ਼ ਹੋ ਰਹੀ ਹੈ, ਇਹ ਹਾਲਾਤ ਬਣੇ ਹੋਏ ਆ, ਉਹ ਉੱਠ ਕੇ ਰਾਤ ਨੂੰ ਵੀ ਪਹੁੰਚੇ ਹੋਏ ਆ ਉੱਥੇ। ਤੇ ਉਹਨਾਂ ਦਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ, ਜਿਨ੍ਹਾਂ ਨੇ ਬਹੁਤ ਜ਼ਿਆਦਾ ਸਾਡੀ ਜਿਹੜੀ ਮਦਦ ਕੀਤੀ ਹੈ। ਤੇ ਜਿਹੜਾ ਅੱਜ ਸਾਡੇ ਪੰਜਾਬ ਨੇ ਇੱਕ ਭਾਈਵਾਲਤਾ ਦੀ ਜਿਹੜੀ ਮਿਸਾਲ ਜਿਹੜੀ ਕਾਇਮ ਕੀਤੀ ਹੈ ਕਿ ਇੱਕ ਸਾਂਝੇਵਾਲਤਾ ਦੀ, ਵੀ ਸਾਰਾ ਪੰਜਾਬ ਸਾਂਝਾ, ਜਦੋਂ ਵੀ ਕਦੇ ਪੰਜਾਬ ਦੇ ਉੱਤੇ ਕਿਸੇ ਪਾਸੇ ਵੀ ਔਕੜ ਆਉਂਦੀ ਹੈ, ਕਿ ਚਾਹੇ ਛੋਟੇ ਜਿਹੇ ਏਰੀਏ 'ਚ ਆਵੇ, ਚਾਹੇ ਕਿਸੇ ਪਾਸੇ ਵੀ ਆਵੇ, ਤੇ ਸਾਰਾ ਪੰਜਾਬ ਸਾਡਾ ਇਕੱਠਾ ਹੈ। ਤੇ ਉਹਦੇ ਵਾਸਤੇ ਮੈਂ ਬਹੁਤ ਬਹੁਤ ਧੰਨਵਾਦ ਕਰਦਾ ਜੀ। ਧੰਨਵਾਦ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਜੈਕਾਰਾ ਛੱਡ ਦਿਓ ਜੀ।
ਬੋਲੇ ਸੋ ਨਿਹਾਲ। ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਰਿਆਂ ਦਾ ਬਈ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਨੇ ਲੰਗਰ ਦੇ ਵਿੱਚ ਸੇਵਾ ਕੀਤੀ ਆ।
ਗਲਤੀ ਮਾਫ ਵੀਰ।
ਗਲਤੀ ਕੋਈ ਕਿਸੇ ਨੂੰ ਸਾਡੇ ਵੱਲੋਂ
ਗਲਤੀ ਮਾਫ ਕਰਿਓ ਵੀਰ ਜੀ। ਸਾਰਿਆਂ ਨੂੰ ਬੜੀ ਮਿਹਨਤ ਨਾਲ, thank you.
ਸੋ ਬਾਈ ਜੀ, ਪੰਜਾਬ ਪੰਜਾਬੀਅਤ ਦਾ ਔਰ ਜਿਹੜੇ ਜਿਹੜੇ ਨੌਜਵਾਨਾਂ ਨੇ ਸਾਡੀ ਸਹਾਇਤਾ ਕੀਤੀ ਹੈ, ਸਾਡੇ ਇਲਾਕੇ ਨੂੰ ਡੁੱਬਣ ਤੋਂ ਬਚਾਇਆ, ਉਹਨਾਂ ਦਾ, NRI ਵੀਰਾਂ ਦਾ, ਜਿਨ੍ਹਾਂ ਜਿਨ੍ਹਾਂ ਦਾ ਵੀ ਸਹਿਯੋਗ ਸਾਡੇ ਕੋਲ ਪਹੁੰਚਿਆ, ਉਹਨਾਂ ਦਾ ਦਿਲ ਦੀਆਂ ਗਹਿਰਾਈਆਂ ਚੋਂ ਧੰਨਵਾਦ। ਸੋ ਪੰਜਾਬ ਪੰਜਾਬੀਅਤ ਜ਼ਿੰਦਾਬਾਦ।
ਚੱਲ ਚੱਲ ਚੱਲ।